ਦੇਖੀਆਂ ਥੱਲੇ ਤਾਂ ਵਿਸ਼ੇ ਨਹੀਂ।
ਵੱਲੋਂ ਵੱਡੇ ਮਾਣ ਆਏ ਆ ਰੋਜੀ।
ਜੱਗੇ ਦਾ $200।
ਸਿਰਾ ਸਿਰਾ ਸਿਰਾ। ਰਾਇਲ ਕੰਸਟਰਕਸ਼ਨ ਵਾਲੇ ਗੁਰਪਿੰਦਰ ਉੱਪਲ ਵੱਲੋਂ 500 ਲਾਇਆ ਸੀਗਾ।
ਬੈਕ ਕਰ ਗਿਆ ਮਾਲੇ ਵਾਲਾ ਪਾਲ, ਬੈਕ ਕਰ ਗਿਆ। ਇਹ ਵੱਡੀ ਗੱਲ ਹੁੰਦੀ ਹੈ ਜਦੋਂ ਖਿਡਾਰੀਆਂ ਦੇ ਸੱਟਾਂ ਲੱਗਦੀਆਂ ਤੇ ਬਹੁਤ ਅਫਸੋਸ ਹੁੰਦਾ ਹੈ। ਉਧਰ ਦੁਨੀਆ ਦਾ ਟੌਪਰ, ਕਬੱਡੀ ਦਾ ਲੈਜੈਂਡ ਲੱਲੀਆਂ ਵਾਲਾ ਸੰਦੀਪ ਵੀ ਪੁੱਜਾ ਹੋਇਆ ਟੋਰਾਂਟੋ ਤੋਂ। ਆ ਵੀ ਮੁੰਡਾ ਟੋਰਾਂਟੋ ਤੋਂ ਪੁੱਜਿਆ ਮੇਰੇ ਮਿੱਤਰੋ। ਇੱਕ ਪਾਸੇ ਰਵੀ ਹੈ, ਇਹ ਸਾਹੋਕੇ ਵਾਲਾ ਹੈ, ਇਹ ਸਾਹੋਕੇ ਵਾਲਾ ਹੈ। ਹੁਣ ਕਰੂ ਕਮਾਲ। ਲਾਓ ਤਾੜੀਆਂ ਦਰਸ਼ਕ ਵੀਰੋ ਜ਼ੋਰਦਾਰ ਫਿਰ। ਸਵਾਦ ਵੱਖਰਾ ਹੈ। ਭਾਓ ਰਵੀ ਕਿ ਯਾਰ ਮੇਰਾ ਸੁਪਰਸਟਾਰ, ਦੇਸੀ ਕਲਾਕਾਰ। ਪਹਿਲੀ ਵਾਰ ਇਸ ਨੌਜਵਾਨ ਨੂੰ ਬੁਲਗੁਲਗੇ ਦੀਆਂ ਖੇਡਾਂ ਤੇ, ਸਿੱਖ ਖੇਡਾਂ ਤੇ ਮੇਰੇ ਵੀਰੋ ਵੈਸਟਰਨ ਖਾਲਸਾ ਕਬੱਡੀ ਕਲੱਬ ਨੇ ਬੁਲਾਇਆ ਹੈ। ਔਰ ਇਹ
ਕਹਿੰਦੀ ਵੀ ਸਾਨੂੰ ਦੋ ਹੀ ਚਾਹੀਦੇ ਆ, ਤਿੰਨ ਬੰਦੇ ਗਰਾਊਂਡ ਦੇ ਵਿੱਚ ਹੈ। ਕੱਲਾ ਵਾਲਾ ਅੰਬੂ ਮੇਰੇ ਵੀਰੋ ਖੇਡਿਆ ਐਡਮਿੰਟਨ ਦੀ ਟੀਮ ਦੇ ਲਈ, ਉਹ ਵੀ ਗਰਾਊਂਡ ਦੇ ਵਿੱਚ ਫਿਰਦਾ ਹੈ। ਨਰੰਜਨਪੁਰੀਆ ਸੁੱਖਾ ਤੇ ਦੂਜੇ ਪਾਸੇ ਰਵੀ ਸਾਹੋਕੇ ਵਾਲਾ, ਬਗਲ ਭਰੀ ਗਈ ਆ। ਨਜ਼ਾਰਾ ਖੇਡ ਕਬੱਡੀ ਦਾ, ਤਾੜੀਆਂ। ਸਿਰੇ ਦਾ ਜੱਫਾ ਹੈ, ਸਾਹੋਕੇ ਵਾਲੇ ਦਾ ਸਿਰੇ ਦਾ ਜੱਫਾ। ਨਰੰਜਨਪੁਰੀਏ ਸੁੱਖੇ ਨੂੰ। ਰਵੀ ਸਾਹੋਕੇ ਵਾਲਾ 2023 ਦੇ ਟੋਰਾਂਟੋ ਦੇ ਕੱਪ ਦਾ ਬੈਸਟ ਹੈ, ਜਿਹੜੇ ਕੱਪ ਦਾ ਸੰਦੀਪ ਲੱਲੀਆਂ ਵਾਲਾ ਦੋ ਵਾਰ ਬੈਸਟ ਰਿਹਾ ਹੈ। ਲਓ।